ਕਿ ਰਜੇਸ਼ ਕੁਮਾਰ ਸਿੱਧਾ ਇਹਦਾ ਜ਼ਿੰਮੇਵਾਰ ਆ, ਅਮੋਲਕ ਸਿੰਘ ਸਿੱਧਾ ਇਹਦਾ ਜ਼ਿੰਮੇਵਾਰ ਆ। ਉਹਨੂੰ ਅਸੀਂ ਕਹਿਣਾ ਚਾਹੁੰਦੇ ਕਿ ਤੈਨੂੰ ਹੁਣ ਪਤਾ ਲੱਗੂ ਤੇਰਾ ਵਾਹ ਕਿਹਦੇ ਨਾਲ ਪਿਆ। ਤੇਰਾ ਵਾਹ ਜਿਹੜਾ ਪੰਜਾਬ ਦੀਆਂ ਉਹਨੀਆਂ ਜਥੇਬੰਦੀਆਂ ਨਾਲ ਪਿਆ, ਜਿਹੜੀਆਂ ਤੈਨੂੰ ਧੱਕ ਕੇ ਖੂੰਜੇ ਲਾ ਦੇਣਗੀਆਂ ਕਿ ਤੂੰ ਐਡੀ ਵੱਡੀ ਅਫਸਰ ਜ਼ਿਲ੍ਹੇ ਦੀ ਮੁਖੀ ਹੋ ਕੇ ਝੂਠ ਬੋਲ ਰਹੀ ਆ। ਵੀਡੀਓ ਸਾਹਮਣੇ ਗਾਣਾ ਲਾ ਕੇ ਲਾਈ ਬੈਠੇ ਅਗਲੇ ਕਿ ਸਾਰਾ ਪਿੰਡ ਗੈਂਗਲੈਂਡ ਬਣਿਆ, ਸਾਰੇ ਜਿਹੜੀਆਂ ਸ਼ਰੇਆਮ ਵੀਡੀਓ ਚੱਲ ਰਹੀਆਂ ਨੇ, ਹੁਣ ਤੂੰ ਕੀ ਕਹਿਣਾ ਚਾਹੂੰਗੀ?
ਇਹਨਾਂ ਗਮਦੂਰ ਸਿੰਘ ਹੋਰਾਂ ਵੱਲੋਂ ਜਾਂਦੀ ਆ, ਜਿਹੜਾ ਕਰਕੇ MLA ਨੇ ਗਮਦੂਰ ਸਿੰਘ ਹੋਰਾਂ ਦੀ ਮਦਦ ਕੀਤੀ ਤੇ ਪੁਲਿਸ ਨੂੰ ਇਸ਼ਾਰਾ ਕੀਤਾ ਕਿ ਧਰਨੇ ਤੇ ਸ਼ਾਂਤਮਈ ਧਰਨਾ, ਉਹਨਾਂ ਨੂੰ ਡਾਂਗਾ ਮਾਰ-ਮਾਰ ਕੇ ਉਠਾਓ, ਤੇ ਉਹੀ ਕਰਤੂਤ ਜਿਹੜੀ ਰਕੇਸ਼ ਕੁਮਾਰ ਨੇ ਕੀਤੀ।
ਗਮਦੂਰ ਸਿੰਘ ਪੱਪੂ ਕੇ ਗੋਲੀਆਂ ਨਹੀਂ, ਗੋਲੀਆਂ ਮੈਂ ਚਲਾਈਆਂ, ਹੋਰ ਅਸਲਾ ਕਾਹਦੇ ਲਈ ਰੱਖਿਆ? ਤੇ ਅੱਜ ਮਾਲਵਾ ਨਿਊਜ਼ ਤੇ ਬੋਲ ਰਿਹਾ ਕਿ ਇਸ ਤਾਂ ਗੋਲੀਆਂ ਚਲਾਈਆਂ ਹੀ ਨਹੀਂ ਹੈ। ਤੇ ਫਿਰ ਪੁੱਤ ਬੜਕ ਜੇ ਮਾਰੀ ਆ ਤੇ ਹੁਣ ਖੜਿਆ ਰਹਿ। ਹੁਣ ਜੇ ਤੇਰੇ ਤੇ ਪਰਚਾ ਹੋਣ ਲੱਗਿਆ, ਹੁਣ ਜੇ ਲੋਕ ਇਕੱਠੇ ਹੋ ਗਿਆ, ਹੁਣ ਤੂੰ ਆਪਣੇ ਆਪ ਨੂੰ ਚੱਡਿਆਂ 'ਚ ਪੂਛ ਲੈ ਕੇ ਭੱਜ ਨਾ।
ਜਿਹੜੇ ਲੋਕਾਂ ਨੂੰ ਤੁਸੀਂ ਕੁੱਟ-ਕੁੱਟ ਕੇ ਅੰਦਰਾਂ 'ਚ ਵਾੜਿਆ ਸੀ, ਘਰਾਂ 'ਚ ਵਾੜਿਆ ਸੀ ਤੇ ਪਿੰਡ ਛੱਡਣ ਲਈ ਮਜਬੂਰ ਕੀਤਾ ਸੀਗਾ, ਉਹ ਦੇਖ ਲੈਣਾ ਚਾਹੀਦਾ SSP Pragya Jain ਨੂੰ ਕਿ ਅੱਜ ਉਹ ਫੇਰ ਲੋਕ ਜਿਹੜੇ ਹਿੰਮਤ ਕਰਕੇ ਬਾਹਰ ਆਏ ਆ। ਸ਼ਰੇਆਮ ਜਿਹੜਾ ਕੋਲੇ ਖੜ ਕੇ ਪ੍ਰਾਈਵੇਟ ਗੁੰਡਿਆਂ ਤੋਂ ਆਮ ਲੋਕਾਂ ਦੇ ਉੱਪਰ ਗੋਲੀਆਂ ਚਲਵਾਈਆਂ ਤੇ ਪੁਲਿਸ ਨੇ ਗੋਲੀਆਂ ਚਲਵਾਉਂਦਿਆਂ ਹੋਇਆਂ ਥੱਲਿਓਂ ਕੁਝ ਲੋਕ ਕਹਿ ਰਹੇ ਨੇ ਕਿ ਸਿੱਧੀ ਗੋਲੀ ਮਾਰ, ਸਿਰ ਦੇ ਵਿੱਚ ਮਾਰ, ਤੇ ਪਰ ਫਰੀਦਕੋਟ ਦੀ ਪੁਲਿਸ ਨੇ ਅੱਖਾਂ ਮੀਟੀਆਂ ਹੋਈਆਂ ਸੀ।
ਸਾਰਾ ਕੁਝ ਤਹਿਸ ਨਹਿਸ ਕਰਕੇ ਰੱਖਤਾ, ਮਸ਼ੀਨਾਂ ਭੰਨਤੀਆਂ, ਟੋਕੇ ਭੰਨਤੇ। ਜਿਨ੍ਹਾਂ ਨੇ ਇੰਨਾ ਜ਼ਬਰ ਢਾਇਆ ਸਾਡੇ ਲੋਕਾਂ ਤੇ, ਜਿੰਨਾ ਚਿਰ ਉਹਦੀ ਭਰਪਾਈ ਨਹੀਂ ਹੁੰਦੀ ਅਸੀਂ ਪਿੱਛੇ ਨਹੀਂ ਹਟਾਂਗੇ, ਨਾ ਹਟੇ ਆ, ਸਾਡੀ ਪਿੱਛੇ ਹਟਣਾ ਫਿਤਰਤ ਨਹੀਂ।
ਫਰੀਦਕੋਟ ਦਾ ਪੁਲਿਸ ਪ੍ਰਸ਼ਾਸਨ ਇਹ ਕਹਿ ਰਿਹਾ ਕਿ ਕੋਈ ਨੁਕਸਾਨ ਨਹੀਂ ਹੋਇਆ। ਆਹ ਦੇਖੋ, ਮੁੰਡੇ ਦੇ ਸ਼ਰਲੇ ਵੱਜੇ ਹੋਏ ਆ ਤੁਹਾਡੇ, ਅਸੀਂ ਇੱਥੇ ਦਿਖਾ ਰਹੇ ਹਾਂ ਕਿ ਆਹ ਸ਼ਰਲਾ ਵੱਜਿਆ ਹੋਇਆ ਉਹਦੇ ਗਲ ਤੇ ਜੀ।
SSP Pragya Jain ਤੋਂ ਵੀ ਪੁੱਛਣਾ ਚਾਹਾਂਗੇ ਕਿ ਕੀ ਧਰਨਾ ਲਾਉਣਾ ਤੁਸੀਂ ਹੁਣ ਗੈਰ ਕਾਨੂੰਨੀ ਕਰਤਾ? ਧਰਨਾ ਲਾਇਆ ਨਹੀਂ ਜਾ ਸਕਦਾ? ਇਹ ਸਾਡਾ ਡੈਮੋਕ੍ਰੈਟਿਕ ਰਾਈਟ ਆ ਧਰਨਾ ਲਾਉਣਾ।
ਜੇ ਤੁਹਾਡੇ 'ਚ ਹੁਣ ਕੋਈ ਹਿੰਮਤ ਹੋਈ ਤੇ ਕੋਈ ਹਰਕਤ ਕਰਕੇ ਦਿਖਾਇਆ ਜੇ, ਬੰਦੇ ਦੇ ਪੁੱਤ ਤੁਹਾਨੂੰ ਬਣਾ ਕੇ ਹਟਾਂਗੇ।
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ। Chandbhan ਜੋ ਕੁਝ ਵਾਪਰਿਆ ਉਸ ਨੂੰ ਲੈ ਕੇ ਅੱਜ ਇੱਕ ਨਵਾਂ ਮੋੜ ਆਇਆ। ਕਿਸਾਨ ਅਤੇ ਮਜ਼ਦੂਰ ਜਥੇਬੰਦੀਆਂ ਵੱਲੋਂ ਅੱਜ ਇੱਕ ਕਮੇਟੀ ਬਣਾਈ ਗਈ ਇਨਸਾਫ ਲੈਣ ਦੇ ਲਈ, ਤੇ ਨਾਲ ਹੀ ਗੱਲਬਾਤ ਕਰਦੇ ਹਾਂ ਕਿ ਉਹਨਾਂ ਦੀਆਂ ਕੀ ਮੰਗਾਂ ਨੇ ਤੇ ਕੀ ਉਹ ਇਸ ਘਟਨਾ ਨੂੰ ਕਿਵੇਂ ਦੇਖਦੇ ਆ। ਸਾਰੀ ਗੱਲਬਾਤ ਕਰਦੇ ਹਾਂ। ਤਮਾਮ ਮਜ਼ਦੂਰ ਤੇ ਕਿਸਾਨ ਆਗੂ ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਜੀ, ਅੱਜ ਇੱਥੇ ਕਿਉਂ ਲੱਗਾ ਤੁਹਾਨੂੰ ਕਿ ਇੱਥੇ ਪਹੁੰਚਣਾ ਤੇ ਕਿਉਂ ਅੱਜ ਪਹੁੰਚੇ ਹੋ?
ਇਹ ਜੀ ਇਸ Chandbhan ਪਿੰਡ ਦੇ ਵਿੱਚ ਬਹੁਤ ਜ਼ਿਆਦਾ ਜ਼ਬਰ ਢਾਇਆ ਇਸ ਹਲਕੇ ਦੇ MLA ਦੇ ਕਹਿਣ ਤੇ, SSP ਨੇ ਕਰਾਇਆ ਜੁਰਮ, ਉਹ SHO Rajesh Kumar ਨੇ ਇੱਥੇ ਜੁਰਮ ਕੀਤਾ, ਤੇ ਜਿਹੜੇ ਪਿੰਡ ਦੇ ਧਨਾਢ ਲੋਕ, ਗਮਦੂਰ ਸਿੰਘ ਨਾਂ ਦਾ ਇੱਕ ਬੰਦਾ ਜਿਹੜਾ ਆਪਣਾ ਗੰਦਾ ਪਾਣੀ ਛੱਪੜ 'ਚ ਪਾਉਣਾ ਚਾਹੁੰਦਾ ਸੀ, ਸਰਪੰਚ ਉਹਨੂੰ ਰੋਕਦਾ ਸੀ, ਉਹਦੇ ਉੱਤੇ ਪ੍ਰੈਸ਼ਰ ਪਾ ਕੇ ਉਹਨੂੰ ਥੱਲੇ ਲਾ ਕੇ ਇਹ ਰੱਖਣਾ ਚਾਹੁੰਦਾ ਸੀਗਾ। ਉਹ ਧਰਨਾ ਲਾ ਕੇ ਬੈਠੇ ਸੀ, ਪੁਲਿਸ ਨੇ ਧਰਨੇ ਤੇ ਲਾਠੀ ਚਾਰਜ ਕੀਤਾ, ਉਹਦੇ ਤੋਂ ਕਲੇਸ਼ ਸ਼ੁਰੂ ਹੋਇਆ ਤੇ ਆਹ ਨੌਬਤ ਇੱਥੋਂ ਤੱਕ ਪਹੁੰਚੀ ਆ। ਹੁਣ ਬਿਨਾਂ ਕਿਸੇ ਵਜ੍ਹਾ ਤੋਂ ਨਜਾਇਜ਼ ਬੰਦੇ 92 ਦੇ ਉੱਤੇ ਪਰਚਾ ਕਰਕੇ ਉਹਦੇ ਵਿੱਚੋਂ 42 ਬੰਦੇ ਜੇਲ੍ਹ 'ਚ ਭੇਜ ਦਿੱਤੇ, 39 ਜੇਲ੍ਹ 'ਚ ਆ, ਤਿੰਨਾਂ ਦਾ ਰਿਮਾਂਡ ਲਿਆ। ਤਿੰਨ ਬੰਦੇ ਉਹ ਆ ਜਿਨ੍ਹਾਂ ਦੇ ਗੋਲੀਆਂ ਵੱਜੀਆਂ, 12 ਬੋਰ ਦੀ ਬੰਦੂਕ ਦੇ ਛਰੇ ਵੱਜੇ ਆ, ਉਹਨਾਂ ਨੂੰ ਵੀ ਜੇਲ੍ਹ 'ਚ ਭੇਜਿਆ। ਇੱਕ ਬੰਦਾ ਬਾਹਰ ਆ, ਉਹ ਵਿਚਾਰੇ ਇਲਾਜ ਚਾਹੀਦਾ ਉਹਨਾਂ ਦਾ ਕਰਾਉਣਾ, ਭੇਜਿਆ ਉਹਨਾਂ ਨੂੰ ਉਲਟਾ ਜੇਲ੍ਹ ਦੇ ਵਿੱਚ ਆ। ਸੋ ਅੱਜ 12 14 ਜਥੇਬੰਦੀਆਂ 15 ਇਹ ਫਰੀਦਕੋਟ ਦੇ ਵਿੱਚ ਇਕੱਠੀਆਂ ਹੋਈਆਂ ਸੀ। ਇੱਕ ਐਕਸ਼ਨ ਕਮੇਟੀ ਬਣਾਈ ਆ ਜਿਹਦੇ ਦੋ ਕਨਵੀਨਰ ਬਣਾਏ ਆ, ਮੰਗਾ ਸਿੰਘ ਵੈਰੋਕੇ ਤੇ ਗੁਰਤੇਜ ਸਿੰਘ ਹਰੀਕੇ ਹਰੀਨੋ, ਅਤੇ ਉਹਨਾਂ ਦਾ ਇੱਕ ਖਜ਼ਾਨਚੀ ਬਣਾਤਾ ਅਸੀਂ ਜਿਹਦਾ ਨਾਂ ਹੈਗਾ ਗੁਰਪਾਲ ਸਿੰਘ ਨੰਗਲ। ਸੋ ਪੰਜ ਮੈਂਬਰੀ ਕਮੇਟੀ ਹੋਰ, ਇੱਕ ਕੋ ਕਨਵੀਨਰ ਵੀ ਬਣਾਇਆ, ਮੈਨੂੰ ਨਾਂ ਨਹੀਂ ਯਾਦ। ਸੋ ਉਹ ਕਮੇਟੀ ਬਣਾ ਦਿੱਤੀ ਆ, 15 ਬੰਦਿਆਂ ਦੀ ਕਮੇਟੀ ਵੱਖਰੀ ਬਣਾ ਦਿੱਤੀ ਆ ਜਿਹੜੀ ਇਹ ਸਾਰੇ ਪ੍ਰਬੰਧ ਨੂੰ ਚਲਾਊਗੀ। ਤੇ ਅਸੀਂ 10 ਤਰੀਕ ਦਾ ਇਕੱਠ ਰੱਖ ਦਿੱਤਾ, ਬਹੁਤ ਵੱਡਾ ਇਕੱਠ। ਉਸ ਦਿਨ ਅਸੀਂ SSP Faridkot ਦਾ ਘਿਰਾਓ ਕਰਾਂਗੇ ਤੇ ਇਹ ਜਿਹੜਾ ਜ਼ਬਰ ਹੋਇਆ ਜਿਹਦੇ 'ਚ ਨਜਾਇਜ਼ ਮਜ਼ਦੂਰਾਂ ਨੂੰ ਕੁੱਟਿਆ ਗਿਆ, ਨਜਾਇਜ਼ ਪਰਚੇ ਦਰਜ ਕੀਤੇ ਆ, ਇਹ ਸਾਰੀਆਂ ਮੰਗਾਂ ਉਹਦੇ ਵਿੱਚ ਅਸੀਂ ਰੱਖਾਂਗੇ। ਅਸੀਂ ਜਿਨ੍ਹਾਂ ਨੇ ਗੋਲੀ ਚਲਾਈ ਆ ਉਹਨਾਂ ਦੇ ਉੱਤੇ ਪਰਚੇ ਦਰਜ ਕਰਾ ਕੇ ਮਜ਼ਦੂਰਾਂ ਨੂੰ ਜੇਲ੍ਹਾਂ 'ਚੋਂ ਕਢਾ ਕੇ ਉਹਨਾਂ ਨੂੰ ਆਪਣੇ ਘਰਾਂ 'ਚ ਪਹੁੰਚਾ ਕੇ ਦੋਸ਼ੀਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਉਣ ਤੱਕ ਲੜਨ ਦਾ ਅਹਿਦ ਕਰਨ ਦਾ ਅੱਜ ਅਸੀਂ ਆਪਣੀਆਂ ਜਥੇਬੰਦੀਆਂ ਦੀ ਮੀਟਿੰਗ ਦੇ ਵਿੱਚ ਫੈਸਲਾ ਕੀਤਾ। ਸੋ ਉਦੋਂ ਤੱਕ ਲੜਾਂਗੇ ਜਦੋਂ ਤੱਕ ਮਜ਼ਦੂਰਾਂ ਨੂੰ ਇਨਸਾਫ ਨਹੀਂ ਮਿਲਦਾ। ਇਸੇ ਕੰਮ ਲਈ ਅੱਜ ਇੱਥੇ ਆਏ ਆ ਬਈ ਲੋਕਾਂ ਨੂੰ ਪੁਲਿਸ ਨੇ ਡਰਾ ਕੇ ਘਰਾਂ ਦੇ ਅੰਦਰ ਬੰਦ ਕੀਤਾ। ਸੋ ਅਸੀਂ ਆਏ ਆ, ਅਸੀਂ ਇਸ ਕਰਕੇ ਆਏ ਆ ਵੀ ਲੋਕਾਂ 'ਚ ਹੌਸਲਾ ਬਣੇ, ਬਾਹਰ ਨਿਕਲੀਏ। ਮੇਰੇ ਸਾਥੀ ਇੱਕ ਨੇ ਬਹੁਤ ਵਧੀਆ ਸ਼ਬਦਾਂ 'ਚ ਉੱਪਰ ਬੋਲ ਕੇ ਕਹਿ ਦਿੱਤਾ ਬਈ ਕਿਸੇ ਦੀ ਹਿੰਮਤ ਨਹੀਂ ਹੁਣ ਇਸ ਵੇਲੇ ਇਹ ਸਾਡੇ ਪਿੰਡ ਦੇ ਇਹਨਾਂ ਲੋਕਾਂ ਨੂੰ ਦੀ ਹਵਾਲ ਵੀ ਕੋਈ ਵੇਖ ਜਾਵੇ। ਇਹਦੇ ਮਗਰ ਜਥੇਬੰਦੀਆਂ ਖੜੀਆਂ, ਜਥੇਬੰਦੀਆਂ ਲੜਨਗੀਆਂ, ਇਨਸਾਫ ਦਵਾਵਾਂਗੇ, ਇਨਸਾਫ ਲੈ ਕੇ ਰਵਾਂਗੇ। ਲੋਕਾਂ ਨੂੰ ਇਹ ਹੌਸਲਾ ਦੇਣ ਵਾਸਤੇ, ਲੋਕਾਂ ਦਾ ਹੌਸਲਾ ਬਣਾਉਣ ਵਾਸਤੇ, ਅਸੀਂ ਲੋਕਾਂ ਕੋਲੋਂ ਹੌਸਲਾ ਲੈਣ ਵਾਸਤੇ ਅੱਜ ਇਸ ਪਿੰਡ 'ਚ ਆਏ ਹਾਂ। ਫੇਰ ਐਦ ਕਰਦੇ ਹਾਂ, ਅੰਤ ਤੱਕ ਲੜਾਂਗੇ ਜਦੋਂ ਤੱਕ ਇਨਸਾਫ ਨਹੀਂ ਮਿਲਦਾ।
ਬਈ ਇੰਨੀ ਵੱਡੀ ਘਟਨਾ ਹੋਈ ਹੈ, ਸਾਰੇ ਕਦੋਂ ਤੁਸੀਂ ਦੇਖੀ ਹੈ ਕਿ ਇਹਦਾ ਕਾਰਨ ਮੰਨਦੇ ਕਿਨੂੰ, ਮੁੱਖ ਦਾ ਧੁਰਾ ਕੀ ਹੈ?
ਇਹਦਾ ਕਾਰਨ ਸਭ ਤੋਂ ਵੱਡਾ ਜੈਤੋ ਦਾ ਜਿਹੜਾ ਆਪਣੇ ਆਪ ਨੂੰ ਵੱਡਾ ਬਦਮਾਸ਼ ਸਮਝਦਾ, ਜਿਹੜਾ ਕਿਤੇ ਟਰੱਕ ਯੂਨੀਅਨ ਤੇ ਕਬਜ਼ਾ ਕਰਦਾ, ਕਿਸੇ ਖਾਤੇ ਕਬਜ਼ਾ ਕਰਦਾ, ਆਪਣੇ ਆਪ ਨੂੰ ਦਲਿਤ ਕਹਾਉਂਦਾ, ਪਰ ਵੱਡਾ ਧਨਾੜ ਬਣਿਆ ਹੋਇਆ ਜਿਹੜਾ ਜੈਤੋ ਦਾ MLA ਆ ਮੋਲਕ ਸਿੰਘ ਆ, ਇਹਦਾ ਸਭ ਦਾ ਪਵਾੜੇ ਦਾ ਜੜ, ਕਿਉਂਕਿ ਉਹ ਤੋਂ ਜਰਿਆ ਨਹੀਂ ਜਾਂਦਾ ਕਿ ਕੋਈ ਬੰਦਾ ਜਿਹੜਾ ਉਹਦੀ ਪਾਰਟੀ 'ਚ ਨਾ ਹੋ ਕੇ ਸਰਪੰਚ ਬਣ ਜੇ, ਪਿੰਡ ਦੇ ਸਾਂਝੇ ਕੰਮ ਕਰਵਾਵੇ, ਤੇ ਜਿਹੜੇ ਆਪਦੇ ਝੋਲੀ ਚੁੱਕ ਬੰਦੇ ਆ ਜਿਹੜੇ ਉਹਨੂੰ ਚੋਣ ਕੰਪੇਨ ਦੇ ਲਈ ਮੋਟਾ ਫੰਡ ਦਿੰਦੇ ਆ, ਲੱਖਾਂ ਰੁਪਈਆ ਉਹਦੇ ਘਰੇ ਭੇਜ ਦਿੰਦੇ ਆ ਚੋਣ ਕੰਪੇਨ ਦੇ ਲਈ, ਉਹਨਾਂ ਬੰਦਿਆਂ ਦੇ ਕਹਿਣ ਤੇ ਉਹਨਾਂ ਦੇ ਦਬਾਅ ਦੇ ਹੇਠ ਆ ਜਿਹੜਾ ਉਹ ਕੰਮ ਕਰ ਰਿਹਾ। ਇਸੇ ਤਰ੍ਹਾਂ ਹੀ ਜਿਹੜਾ ਜੈਤੋ ਦਾ SHO Rajesh Kumar, ਉਹ ਆਪਣੇ ਆਪ ਨੂੰ ਦਬੰਗ ਫਿਲਮ ਦਾ ਹੀਰੋ ਸਮਝਦਾ, ਐਨਕ ਵੀ ਪੁੱਠੀ ਟੰਗਦਾ। ਉਹਨੂੰ ਅਸੀਂ ਕਹਿਣਾ ਚਾਹੁੰਦੇ ਕਿ ਤੈਨੂੰ ਹੁਣ ਪਤਾ ਲੱਗੂ ਤੇਰਾ ਵਾਹ ਕਿਹਦੇ ਨਾਲ ਪਿਆ। ਤੇਰਾ ਵਾਹ ਜਿਹੜਾ ਪੰਜਾਬ ਦੀਆਂ ਉਹਨੀਆਂ ਜਥੇਬੰਦੀਆਂ ਨਾਲ ਪਿਆ, ਜਿਹੜੀਆਂ ਤੈਨੂੰ ਧੱਕ ਕੇ ਖੂੰਜੇ ਲਾ ਦੇਣਗੀਆਂ। ਇਹਦਾ ਸਭ ਤੋਂ ਵੱਡਾ ਜਿਹੜਾ ਕਾਰਨ ਆ, ਉਹ ਸਿਰਫ ਤੇ ਸਿਰਫ MLA ਮੋਲਕ ਸਿੰਘ ਬਣਦਾ, ਨਹੀਂ ਤਾਂ ਛੋਟਾ ਜਿਹਾ ਟਕਰਾਅ ਏ, ਗਲੀ ਦਾ ਨਾਲੀ ਦਾ ਮਸਲਾ ਕੀ ਹੁੰਦਾ, ਪਿੰਡ ਦੇ ਵਿੱਚ ਬਹਿ ਕੇ ਚਾਰ ਬੰਦੇ ਇਕੱਠੇ ਕਰਕੇ ਨਜਿੱਠਿਆ ਜਾ ਸਕਦਾ ਸੀ। ਅਸੀਂ ਇੱਕ ਗੱਲ ਜ਼ਰੂਰ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹਾਂਗੇ, ਹੁਣ ਤੱਕ ਮੀਡੀਆ ਰਾਹੀਂ, ਹੁਣ ਤੱਕ ਪੁਲਿਸ ਨੇ ਪ੍ਰੈਸ ਕਾਨਫਰੰਸਾਂ ਕਰਕੇ ਤੇ ਵਿਕੇ ਹੋਏ ਚੈਨਲਾਂ ਤੋਂ ਇਹ ਪੂਰਾ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜੇ Chandbhan ਦੇ ਮਜ਼ਦੂਰ ਨੇ ਉਹੀ ਇਕੱਲੇ ਜ਼ਿੰਮੇਵਾਰ ਨੇ, ਉਹਨਾਂ ਨੇ ਟਕਰਾਅ ਬਣਾਇਆ, ਉਹਨਾਂ ਨੇ ਪੁਲਿਸ ਤੇ ਅਟੈਕ ਕਰਿਆ। ਵੀਡੀਓ ਅਸੀਂ ਵੀ ਦੇਖੀਆਂ, ਸਾਰੇ ਮਸਲੇ ਦੀ ਜਾਣਕਾਰੀ ਹੈ ਸਾਨੂੰ, ਅਸੀਂ ਲਗਾਤਾਰ ਘੋਖ ਰਹੇ ਹਾਂ। ਸਭ ਤੋਂ ਪਹਿਲਾਂ ਜਿਹੜਾ ਟਕਰਾਅ ਬਣਾਇਆ ਉਹ ਗਮਦੂਰ ਪੱਪੂ ਦੇ ਬੰਦਿਆਂ ਨੇ। ਜਦੋਂ ਉਹ ਬੰਦਾ ਕੀ ਕਰ ਰਿਹਾ, ਮੀਡੀਆ ਨੂੰ ਬੁਲਾ ਕੇ ਕਿ ਕਵਰੇਜ ਹੀ ਕਰਾ ਰਿਹਾ ਨਾ ਕਿ ਗੰਦਾ ਪਾਣੀ ਇਸ ਪੈਪ 'ਚ ਪਾ ਰਿਹਾ, ਕਰਾ ਲੈਣ ਦਿਓ। ਉਹਦੇ ਜਿਹੜੇ ਗੁੰਡੇ ਆ ਉਹ ਆ ਕੇ ਕੁਲਦੀਪ ਨੂੰ ਇਕੱਠ 'ਚ ਜਿਹੜਾ ਧਮਕੀਆਂ ਦਿੰਦੇ ਆ, ਉਹਨੂੰ ਧੱਕਮ ਧੱਕਾ ਕਰਦੇ ਆ, ਇੱਕ ਕੈਮਰਾਮੈਨ ਦਾ ਕੈਮਰਾ ਭੰਨ ਦਿੰਦੇ ਆ। ਜਦੋਂ ਉਹਨਾਂ ਨੇ ਧਰਨਾ ਲਾਤਾ ਇਸ ਗੱਲ ਤੇ ਕਿ ਸਾਡੇ ਸਰਪੰਚ ਦੇ ਚੁਣੇ ਜਿਹੜਾ ਉਹਦਾ ਹਸਬੈਂਡ ਅਮਨਦੀਪ ਕੌਰ ਦਾ ਕੁਲਦੀਪ ਸਿੰਘ, ਜਿਹੜਾ ਨਿਰਪੱਖ ਟੂਡੇ ਪੰਜਾਬ ਇੱਕ ਚੈਨਲ ਵੀ ਚਲਾਉਂਦਾ, ਜ਼ਿੰਮੇਵਾਰ ਬੰਦਾ, ਕਿ ਉਹਨੂੰ ਕੁੱਟਿਆ, ਵੀ ਪੁਲਿਸ ਉਹਦੇ ਤੇ ਕਾਰਵਾਈ ਕਰੇ ਜਿਹਨੇ ਸਾਡੇ ਚੁਣੇ ਹੋਏ ਨੁਮਾਇੰਦੇ ਦੇ ਘਰ ਵਾਲੇ ਨੂੰ ਕੁੱਟਿਆ। ਕੀ ਇਹ ਲੋਕਾਂ ਦੀ ਜਾਇਜ਼ ਮੰਗ ਨਹੀਂ ਹੈ? ਅਸੀਂ ਇਹ SSP Pragya Jain ਤੋਂ ਵੀ ਪੁੱਛਣਾ ਚਾਹਾਂਗੇ ਕਿ ਕੀ ਧਰਨਾ ਲਾਉਣਾ ਤੁਸੀਂ ਹੁਣ ਗੈਰ ਕਾਨੂੰਨੀ ਕਰਤਾ? ਧਰਨਾ ਲਾਇਆ ਨਹੀਂ ਜਾ ਸਕਦਾ? ਇਹ ਸਾਡਾ ਡੈਮੋਕ੍ਰੈਟਿਕ ਰਾਈਟ ਆ ਧਰਨਾ ਲਾਉਣਾ। ਤੁਸੀਂ ਉਹਦੀ ਵਾਇਲੇਸ਼ਨ ਕਰੀ ਆ ਤੁਹਾਡੀ ਪੁਲਿਸ ਨੇ। ਪਹਿਲਾਂ ਪੁਲਿਸ ਨੇ ਉਹਨਾਂ ਨੂੰ ਧਰਨੇ ਤੇ ਬੈਠਿਆਂ ਨੂੰ ਦਰੀਆਂ ਤੇ ਕੁੱਟਿਆ ਤੇ ਉਹਦੇ ਰਿਐਕਸ਼ਨ 'ਚ ਕਿਉਂਕਿ ਉਹਨਾਂ ਦੀ ਅਗਵਾਈ ਕਰਨ ਵਾਲੀਆਂ ਜਥੇਬੰਦੀਆਂ ਨਹੀਂ ਹੈ ਸੀ, ਨਵੇਂ ਲੋਕ ਸੀਗੇ, ਉਕਸਾਇਆ ਜਿਹੜਾ ਰਜੇਸ਼ ਕੁਮਾਰ ਆ ਉਹਨੇ ਬੁਰੀ ਤਰ੍ਹਾਂ ਲੋਕਾਂ ਨੂੰ ਉਕਸਾਇਆ, ਡੰਡਿਆਂ ਨਾਲ ਕੁੱਟਿਆ ਗਿਆ। ਫੇਰ ਲੋਕਾਂ ਵੱਲੋਂ ਜਿਹੜਾ ਉਹ ਕੋਈ ਛੋਟੀਆਂ-ਮੋਟੀਆਂ ਘਟਨਾਵਾਂ ਜਿਹੜੀਆਂ ਹੋਈਆਂ ਜਾਂ ਉਹਨਾਂ ਵੱਲੋਂ ਪਥਰਾਅ ਜਿਹੜਾ ਹੋਇਆ। ਅਸੀਂ ਮੰਨਦੇ ਹਾਂ ਕਿ ਰਜੇਸ਼ ਕੁਮਾਰ ਸਿੱਧਾ ਇਹਦਾ ਜ਼ਿੰਮੇਵਾਰ ਆ, ਅਮੋਲਕ ਸਿੰਘ ਸਿੱਧਾ ਇਹਦਾ ਜ਼ਿੰਮੇਵਾਰ ਆ, ਤੇ ਜਿਹੜੇ ਗਮਦੂਰ ਸਿੰਘ ਪੱਪੂ ਨੇ ਤੇ ਉਹਦੇ ਰਿਸ਼ਤੇਦਾਰਾਂ ਨੇ ਗੋਲੀਆਂ ਚਲਾਈਆਂ, ਮੰਨਦੀ ਨਹੀਂ ਸੀ SHO ਕਿ ਕੋਈ ਗੋਲੀ ਨਹੀਂ ਚੱਲੀ। ਅਸੀਂ ਉਹਨੂੰ ਕਹਿਣਾ ਚਾਹੁੰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਕਿ ਤੂੰ ਐਡੀ ਵੱਡੀ ਅਫਸਰ ਜ਼ਿਲ੍ਹੇ ਦੀ ਮੁਖੀ ਹੋ ਕੇ ਝੂਠ ਬੋਲ ਰਹੀ ਆ। ਵੀਡੀਓ ਸਾਹਮਣੇ ਗਾਣਾ ਲਾ ਕੇ ਲਾਈ ਬੈਠੇ ਅਗਲੇ ਕਿ ਸਾਰਾ ਪਿੰਡ ਗੈਂਗਲੈਂਡ ਬਣਿਆ, ਸਾਰੇ ਜਿਹੜੀਆਂ ਸ਼ਰੇਆਮ ਵੀਡੀਓ ਚੱਲ ਰਹੀਆਂ ਨੇ। ਹੁਣ ਤੂੰ ਕੀ ਕਹਿਣਾ ਚਾਹੂੰਗੀ? ਕੀ ਤੂੰ ਆਪਦਾ ਥੁੱਕਿਆ ਚੱਟੇਂਗੀ? ਕੀ SHO Rajesh Kumar ਆਪਦਾ ਥੁੱਕਿਆ ਚੱਟੂਗਾ ਕਿ ਜਿਹੜੇ ਕਹਿੰਦੇ ਆ ਕਿ ਗੋਲੀ ਚੱਲੀ ਨਹੀਂ? ਇੱਕ ਵੀਡੀਓ 'ਚ ਲੋਕ ਆਵਾਜ਼ ਤੇ ਹੀ ਬੋਲਿਆ ਗਮਦੂਰ ਸਿੰਘ ਪੱਪੂ ਕਿ ਗੋਲੀਆਂ ਨਹੀਂ ਗੋਲੀਆਂ ਮੈਂ ਚਲਾਈਆਂ, ਹੋਰ ਅਸਲਾ ਕਾਹਦੇ ਲਈ ਰੱਖਿਆ? ਤੇ ਅੱਜ ਮਾਲਵਾ ਨਿਊਜ਼ ਤੇ ਬੋਲ ਰਿਹਾ ਕਿ ਇਸ ਤਾਂ ਗੋਲੀਆਂ ਚਲਾਈਆਂ ਹੀ ਨਹੀਂ ਹੈ। ਤੇ ਫਿਰ ਪੁੱਤ ਬੜਕ ਜੇ ਮਾਰੀ ਆ ਤੇ ਹੁਣ ਖੜਿਆ ਰਹਿ। ਹੁਣ ਜੇ ਤੇਰੇ ਤੇ ਪਰਚਾ ਹੋਣ ਲੱਗਿਆ, ਹੁਣ ਜੇ ਲੋਕ ਇਕੱਠੇ ਹੋ ਗਿਆ, ਹੁਣ ਤੂੰ ਆਪਣੇ ਆਪ ਨੂੰ ਚੱਡਿਆਂ 'ਚ ਪੂਛ ਲੈ ਕੇ ਭੱਜ ਨਾ। ਹੁਣ ਇਹਦਾ ਲੋਕਾਂ ਦੇ ਜ਼ਬਰ ਦਾ, ਲੋਕਾਂ ਦਾ ਜਿਵੇਂ ਸਾਹਮਣਾ ਕੀਤਾ ਲੋਕਾਂ ਨੇ, ਉਵੇਂ ਹੀ ਲੋਕ ਰੋਹ ਦਾ ਸਾਹਮਣਾ ਲੈਣ ਲਈ ਵੀ ਤਿਆਰ ਰਹਿ। ਅਸੀਂ 10 ਤਰੀਕ ਨੂੰ ਐਕਸ਼ਨ ਕਮੇਟੀ ਵੱਲੋਂ ਪੂਰੇ ਪੰਜਾਬ ਦੇ ਵਿੱਚ ਲੋਕਾਂ ਨੂੰ ਇਕੱਠੇ ਕਰਕੇ ਸੱਦਾ ਦਿੱਤਾ ਤੇ ਜਿੰਨਾ ਚਿਰ ਸਾਡੇ ਮਜ਼ਦੂਰ ਰਿਹਾ ਨਹੀਂ ਹੋ ਜਾਂਦੇ, ਇਹਨਾਂ ਦੋਸ਼ੀਆਂ ਤੇ ਗੋਲੀਆਂ ਚਲਾਉਣ ਵਾਲਿਆਂ ਤੇ ਸਮੇਤ ਜਿਹੜਾ MLA Molak Singh ਤੇ SHO Rajesh Kumar, ਇਹਨਾਂ ਤੇ ਪਰਚਾ ਦਰਜ 307 ਦਾ ਬਾਈ ਨੇਮ ਨਹੀਂ ਹੋ ਜਾਂਦਾ, ਤੇ ਸਾਡੇ ਜਿਹੜੇ ਨੌਜਵਾਨ ਜਿਨ੍ਹਾਂ ਦੇ ਸ਼ਰੇ ਲੱਗੇ ਆ, ਜਿਹੜੇ ਡਰਦੇ ਲੁਕਦੇ ਫਿਰਦੇ ਆ ਪੁਲਿਸ ਤੋਂ, ਉਹਨਾਂ ਦਾ ਮੈਡੀਕਲ ਟਰੀਟਮੈਂਟ ਨਹੀਂ ਹੋ ਜਾਂਦਾ, ਉਹਨਾਂ ਦੇ ਮੈਡੀਕਲ ਦੇ ਆਧਾਰ ਤੇ ਬਿਆਨ ਨਹੀਂ ਹੋ ਜਾਂਦੇ। ਅਸੀਂ ਇਹਨਾਂ ਸਾਰੀਆਂ ਮੰਗਾਂ ਨੂੰ ਮਨਵਾਉਣ ਦੇ ਲਈ ਤੇ ਲਾਸਟ ਤੇ ਜਿਨ੍ਹਾਂ ਦੇ ਘਰਾਂ ਦੀ ਭੰਨ ਤੋੜ ਹੋਈ ਆ, ਗੁੰਡਾਗਰਦੀ ਕਰੀ ਆ, ਸਾਰਾ ਕੁਝ ਤਹਿਸ ਨਹਿਸ ਕਰਕੇ ਰੱਖਤਾ, ਮਸ਼ੀਨਾਂ ਭੰਨਤੀਆਂ, ਟੋਕੇ ਭੰਨਤੇ, ਮੰਜੇ ਭੰਨਤੇ, ਸਭ ਤੁਸੀਂ ਜਾ ਕੇ ਦੇਖੋ ਸਭ ਕੁਝ ਭੰਨਤਾ। ਜਿਨ੍ਹਾਂ ਨੇ ਇੰਨਾ ਜ਼ਬਰ ਢਾਇਆ ਸਾਡੇ ਲੋਕਾਂ ਤੇ, ਜਿੰਨਾ ਚਿਰ ਉਹਦੀ ਭਰਪਾਈ ਨਹੀਂ ਹੁੰਦੀ ਅਸੀਂ ਪਿੱਛੇ ਨਹੀਂ ਹਟਾਂਗੇ, ਨਾ ਹਟੇ ਆ, ਸਾਡੀ ਪਿੱਛੇ ਹਟਣਾ ਫਿਤਰਤ ਨਹੀਂ। ਚਾਹੇ ਨਾਬਾਲਗ ਲੜਕੀ ਜਦੋਂ ਅਗਵਾ ਕੀਤਾ ਸੀ ਫਰੀਦਕੋਟ 'ਚ, SSP ਨਵੀਂ ਆਈ ਹੈ, ਇਹਨੂੰ ਪੜ੍ਹ ਲੈਣਾ ਚਾਹੀਦਾ ਫਰੀਦਕੋਟ ਦਾ ਇਤਿਹਾਸ। ਉਦੋਂ ਵੀ ਜਿੱਤੇ ਆ ਲੋਕ, ਜਦੋਂ ਇੱਥੇ ਬੱਚੇ ਅਗਵਾ ਹੋਇਆ ਉਦੋਂ ਵੀ ਲੋਕ ਜਿੱਤੇ ਆ, ਜਦੋਂ ਜਸਪਾਲ ਕਤਲकांड ਹੋਇਆ ਉਦੋਂ ਵੀ ਇਹਨਾਂ ਨੂੰ 19 ਦਿਨ ਅਸੀਂ ਇਹਨਾਂ ਦੇ ਦਫ਼ਤਰ 'ਚ ਨਹੀਂ ਵੜਨ ਦਿੱਤਾ। ਜਦੋਂ ਜਦੋਂ ਫਰੀਦਕੋਟ 'ਚ ਜ਼ਬਰ ਹੋਇਆ, ਫਰੀਦਕੋਟ ਦੇ ਲੋਕ ਇਸ ਜ਼ਬਰ ਖਿਲਾਫ ਲੜਨਾ ਜਾਣਦੇ ਆ।
ਤੁਹਾਨੂੰ ਕੀ ਲੱਗਦਾ ਕਿ ਧਰਨਾ ਚੱਕਣ ਲਈ ਕੋਈ ਦਬਾਅ ਪਾਇਆ ਗਿਆ ਉੱਤੋਂ ਤਾਂ ਇਹ ਸਾਰਾ ਕੁਝ ਵਾਪਰਿਆ ਉਸ ਤੋਂ ਬਾਅਦ?
ਧਰਨਾ ਜਦੋਂ MLA ਨੇ ਕਿਹਾ ਵੀ ਕੁੱਟ ਕੇ ਚੁਕਾਉਣਾ, ਤੇ ਫਿਰ ਇਹ ਉਹਦੀ ਜੰਜੀਰੀ ਨਾਲ ਬੰਨੀ ਹੋਈ ਪੁਲਿਸ ਆ, ਇਸ ਕਰਕੇ ਉਹਨਾਂ ਨੇ ਜਿਵੇਂ MLA ਨੇ ਕਿਹਾ ਉਵੇਂ ਕੀਤਾ। MLA ਦਾ ਪੂਰਾ ਦਬਾਅ ਏ ਤੇ ਗਮਦੂਰ ਸਿੰਘ ਉਹ ਬੰਦਾ, ਜੇ ਕਾਂਗਰਸ ਸੱਤਾ ਚ ਆ ਤੇ ਕਾਂਗਰਸ ਦਾ ਯਾਰ ਆ, ਜੇ ਅਕਾਲੀ ਸੱਤਾ ਚ ਆ ਤੇ ਅਕਾਲੀਆਂ ਦਾ ਯਾਰ ਆ, ਤੇ ਹੁਣ ਝਾੜੂ ਵਾਲੇ ਸੱਤਾ ਚ ਆ ਤੇ ਹੁਣ ਝਾੜੂ ਵਾਲਿਆਂ ਦਾ ਯਾਰ ਆ। ਕਿਉਂਕਿ ਉਹ ਕਹਿੰਦਾ ਕਿ ਮੈਂ ਤਾਂ ਸਧਾਰਨ ਕਿਸਾਨ ਆ, ਮੈਂ ਧਨਾੜ ਨੀਗਾ। ਆ ਇੱਥੇ ਬਹੁਤ ਕਿਸਾਨ ਖੜੇ ਹੋਣੇ, ਉਹਨਾਂ ਨੇ ਨਹੀਂ ਸ਼ੈਲਰ ਖੜੇ ਕਰ ਲਏ। ਮਜ਼ਦੂਰਾਂ ਦੀ ਲੁੱਟ ਕਰੇ ਤੋਂ ਬਿਨਾਂ ਕਿਵੇਂ ਐਡਾ ਵੱਡਾ ਧਨਾੜ ਬਣ ਗਿਆ? ਇਸ ਕਰਕੇ ਉਹਦੀ ਯਾਰੀ ਆ ਮੁਲਕ ਦੇ ਨਾਲ, ਤਾਂ ਕਰਕੇ ਸਾਰਾ ਕੁਝ ਅਮੋਲਕ ਉਹਦੇ ਸਟੇਕ ਤੇ ਉਹਨੂੰ ਬਚਾਉਣ ਦੇ ਲਈ, ਉਹਦੀ ਰੱਖਿਆ ਕਰਨ ਦੇ ਲਈ ਸਾਰੀ ਫਰੀਦਕੋਟ ਦੀ ਪੁਲਿਸ ਉਹਦੇ ਮੂਹਰੇ ਝੁਕੀ ਹੋਈ ਆ। ਅਸੀਂ ਇਹ ਮੰਗ ਕਰਦੇ ਹਾਂ ਕਿ ਇਹਨਾਂ ਦੇ ਰਿਲੇਸ਼ਨ ਕੀ ਆ, ਇਹਦੀ ਜਾਂਚ ਕੀਤੀ ਜਾਵੇ, ਜਿਹੜੀਆਂ ਨਜਾਇਜ਼ ਪ੍ਰਾਪਰਟੀਆਂ ਬਣਾਈਆਂ ਨੇ ਉਹਦੀ ਵੀ ਜਾਂਚ ਕੀਤੀ ਜਾਵੇ, ਤੇ ਇਹਦੀ ਜਿਹੜੀ ਸਾਰੀ ਦੀ ਜਾਂਚ ਆ ਉਹ ਨਿਆਇਕ ਜਿਹੜਾ ਅਸੀਂ ਸਮਝਦੇ ਹਾਂ ਕਿ ਜੁਡੀਸ਼ਰੀ ਦੁਆਰਾ ਦੀ ਜਾਂਚ ਆ ਉਹ ਕਰਵਾਈ ਜਾਣੀ ਚਾਹੀਦੀ।
ਜੀ, ਜਿਹੜੇ ਪੁਲਿਸ ਇੱਕ ਗੱਲ ਹੋਰ ਕਹਿੰਦੇ ਕਿ ਜੇਕਰ ਇਹ ਕੁਝ ਨਾ ਹੁੰਦਾ ਤਾਂ ਵੱਡੀ ਜਿਹੜੀ ਘਟਨਾ ਇੱਥੇ ਵਾਪਰ ਸਕਦੀ, ਉਹਨੂੰ ਵੀ ਰੋਕਿਆ ਪੁਲਿਸ ਨੇ ਸਾਰਾ ਕੁਝ ਕਰਕੇ।
ਦੇਖੋ ਜੀ, ਕੋਈ ਵੱਡੀ ਘਟਨਾ ਨਹੀਂ ਵਾਪਰ ਸਕਦੀ ਸੀ। ਮਜ਼ਦੂਰ ਨਿਹੱਥੇ ਸੀ, ਉਹਨਾਂ ਕੋਲੇ ਕੁਛ ਨਹੀਂ ਸੀਗਾ। ਉਹਨਾਂ ਕੋਲੇ ਤੁਸੀਂ ਇਹ ਦੇਖ ਸਕਦੇ ਹੋ ਕਿ ਉੱਥੋਂ ਕੋਈ ਡਲਾ ਡੁਲਾ ਜੋ ਲੱਭਿਆ, ਜਦੋਂ ਪੁਲਿਸ ਨੇ ਉਹਨਾਂ ਨੇ ਗੋਲੀਆਂ ਚਲਾਈਆਂ, ਫਿਰ ਮਜ਼ਦੂਰਾਂ ਕੋਲੇ ਰਾਹ ਕੀ ਬਚਦਾ? ਜੇ ਪ੍ਰਸ਼ਾਸਨ ਗੱਲ ਨਹੀਂ ਸੁਣਦਾ, ਉਹ ਧਰਨਾ ਲਾਉਂਦੇ ਆ। ਜੇ ਉਹਦੇ ਤੇ ਸਰਮਾਏਦਾਰ ਗਮਦੂਰੇ ਵਰਗੇ ਉਹਦੇ ਭਰਾ ਹੋਣੀ ਪੁਲਿਸ ਨਾਲ ਅਟੈਕ ਕਰਦੇ ਆ, ਉਹ ਸੌਰੀ ਰਫਲ ਨਾਲ ਅਟੈਕ ਕਰਦੇ ਆ, ਤਾਂ ਫਿਰ ਉਹਨਾਂ ਕੋਲੇ ਕੀ ਬਚਦਾ ਰਾਹ? ਇਸ ਕਰਕੇ ਜਾਣੀ ਪੁਲਿਸ ਨੇ ਇਹ ਸਾਰਾ ਕੁਝ, ਵੱਡੀ ਘਟਨਾ ਤਾਂ ਇਦੂ ਵੱਡੀ ਘਟਨਾ ਕੀ ਵਾਪਰ ਜੂਗੀ ਕਿ ਪੁਲਿਸ ਨੇ ਕੁੱਟ ਵੀ ਦਿੱਤੇ, ਪੁਲਿਸ ਨੇ ਜੇਲ੍ਹ 'ਚ ਵੀ ਸੁੱਟਤੇ। ਜਿਹੜੇ ਬੰਦੇ ਗੋਲੀ ਨਾਲ ਫੱਟੜ ਹੋਏ ਆ ਉਹਨਾਂ ਦੀ ਕੋਈ ਉੱਗ ਸੁੱਗ ਨਹੀਂ ਹੈਗੀ। ਸਾਨੂੰ ਨਹੀਂ ਪਤਾ ਉਹਨਾਂ ਨੇ ਕਿੱਥੇ ਸਿੱਟੇ ਆ, ਕੀ ਹੈਗਾ, ਇਹਨਾਂ ਨੂੰ ਅਜੇ ਪਤਾ ਹੀ ਤਾਂ ਇਸ ਗੱਲ ਦਾ ਪੁੱਛਦੇ ਆ ਇਹਨਾਂ ਨੂੰ ਵੀ ਦੱਸੋ ਕਿੱਥੇ ਆ, ਜੇਲ੍ਹ 'ਚ ਆ ਕੇ ਕਿੱਥੇ ਆ। ਜਾਣੀ ਇਸ ਕਰਕੇ ਵੱਡੀ ਘਟਨਾ ਤਾਂ ਵਾਪਰ ਗਈ ਹੈ, ਵਾਪਰਨੀ ਕੀ ਸੀ। ਇਸ ਵਾਸਤੇ ਆਹ ਲੋਕ ਜਿਹੜੇ ਆਏ ਆ, ਤੁਸੀਂ ਕੈਮਰਾ ਘੁਮਾ ਰਹੇ ਹੋ, ਤੁਸੀਂ ਸਾਡੇ ਨਾਲ ਜੁੜੇ ਹੋਏ ਹੋ, ਜਾਣੀ ਇਹ ਲੋਕ ਅੱਜ ਐਕਸ਼ਨ ਕਮੇਟੀ ਨੇ ਫੈਸਲਾ ਕੀਤਾ ਕਿ ਪੁਲਿਸ ਦੀ ਦਹਿਸ਼ਤ ਭੰਨਣੀ ਆ।
ਜਿਹੜੀ ਪੁਲਿਸ ਕਹਿੰਦੀ ਆ ਵੀ ਲੋਕਾਂ ਦੀ ਰਾਖੀ ਵਾਸਤੇ, ਅਸਲ 'ਚ ਲੋਕਾਂ ਦੀ ਰਾਖੀ ਵਾਸਤੇ ਨਹੀਂ, ਇਹਨਾਂ ਦੀਆਂ ਢੂਈਆਂ ਕੁੱਟਣ ਵਾਸਤੇ ਰੱਖੀ ਹੋਈ ਆ ਤੇ ਸਰਮਾਏਦਾਰਾਂ ਅੱਗੇ ਪੂਛ ਹਿਲਾਉਣ ਵਾਸਤੇ ਰੱਖੀ ਹੋਈ ਆ। ਇਸ ਵਾਸਤੇ ਅਸੀਂ ਅੱਜ ਜੋ Chandbhan ਦੇ ਵਿੱਚ ਮੁਜ਼ਾਹਰਾ ਕੀਤਾ, ਉਹ ਪੁਲਿਸ ਦੀ ਦਹਿਸ਼ਤ ਭੰਨਣ ਵਾਸਤੇ ਕੀਤਾ ਕਿ ਐਂ ਤੁਸੀਂ ਮਜ਼ਦੂਰਾਂ ਨੂੰ ਅੰਦਰ ਤਾੜ ਕੇ ਨਹੀਂ ਰੱਖ ਸਕਦੇਗੇ। ਇਹ ਕਾਂਡ ਕਿਸੇ ਵੇਲੇ ਸਿਵੇ ਵਾਲੇ ਚਰਚਾਇਆ ਸੀ, ਕਿਸੇ ਵੇਲੇ ਜੇਠੂ ਕੇ ਚਰਚਾਇਆ ਸੀ, ਤੇ ਹੁਣ ਵੀ ਆ ਬਠਿੰਡੇ ਦੇ ਵਿੱਚ ਜ਼ਮੀਨਾਂ ਵਾਲੇ ਆ ਜਿਉਂਦ ਪਿੰਡ ਦੇ ਵਿੱਚ ਲੋਕਾਂ ਨੂੰ ਕੁੱਟਿਆ ਤੇ ਫਿਰ ਕਹਿੰਦੇ ਇਹਨਾਂ ਕੋਲੇ ਡਲਿਆਂ ਦੀ ਟਰਾਲੀ ਹੈ। ਕਿਹਾ ਉਹਨਾਂ ਨੇ ਵੀ ਟਰਾਲੀ ਹੈਗੀ ਆ, ਅਸੀਂ ਡਲੇ ਲਿਆਂਦੇ ਆ, ਜੇ ਤੁਸੀਂ ਲੋਕਾਂ ਤੇ ਅੱਥਰੂ ਗੋਲੇ ਸਿੱਟੋ, ਲੋਕਾਂ ਨੂੰ ਬੇਹੋਸ਼ ਕਰੋ, ਲੋਕਾਂ ਦੇ ਡਾਂਗਾ ਮਾਰੋ ਤੇ ਲੋਕ ਆਪਦੀ ਰੱਖਿਆ ਦੇ ਵਾਸਤੇ ਡਲੇ ਵੀ ਨਾ ਮਾਰ ਸਕਣ ਤੁਹਾਡੇ। ਇਸ ਵਾਸਤੇ ਅਸੀਂ ਇਹ ਕਹਿੰਦੇ ਵੀ ਹੋਇਆ ਮੰਦਭਾਗਾ ਹੈ, ਪਰ ਇਹਨਾਂ ਨੇ ਉਕਸਾਹਟ ਪੈਦਾ ਕੀਤੀ ਹੈ। ਰਜੇਸ਼ ਕੁਮਾਰ ਨੇ ਲੋਕਾਂ ਨੂੰ ਇਹੋ ਜਿਹੇ ਸ਼ਬਦ ਬੋਲੇ ਆ, ਨੰਗਾ ਚਿੱਟਾ ਅਮੋਲਕ ਦੇ ਹੱਕ 'ਚ ਖੜਿਆ, ਇਸ ਕਰਕੇ ਜਾਣੀ ਇਹ ਸਾਰਾ ਕੁਝ ਵਾਪਰਿਆ। ਜਿਹੜੀ ਉਹ ਵੱਡੀ ਘਟਨਾ ਦੀ ਗੱਲ ਕਰਦੇ, ਵੱਡੀ ਘਟਨਾ ਤਾਂ ਵਾਪਰ ਗਈ ਹੈ, ਐਦੂ ਛੋਟੀ ਰਹਿ ਸਕਦੀ ਸੀ।
ਅੱਛਾ, ਕੁਝ ਦਿਨ ਪਹਿਲਾਂ ਮੁੱਖ ਮੰਤਰੀ ਦੀ SSP ਸਾਹਿਬ, ਤਮਾਮ ਜਿਹੜੇ ਵੱਡੇ ਪੁਲਿਸ ਅਫਸਰ, ਉਹਨਾਂ ਦੀ ਮੀਟਿੰਗ ਹੁੰਦੀ ਆ, ਉਹਦੇ ਵਿੱਚ ਉਹ ਕਹਿੰਦੇ ਨੇ ਕਿ ਕਿਸੇ ਤੇ ਨਜਾਇਜ਼ ਪਰਚੇ ਨਹੀਂ ਪਾਉਣੇ ਅਜਿਹੀਆਂ ਘਟਨਾਵਾਂ ਨੂੰ। ਉਸ ਤੋਂ ਅਗਲੇ ਦਿਨ ਇਹ ਘਟਨਾ ਹੋ ਜਾਂਦੀ, ਕਿਵੇਂ ਦੇਖਦੇ ਹੋ?
ਦੇਖੋ ਜੀ, ਜਿਹੜਾ ਇਹ ਕਹਿੰਦੇ ਕਿ ਅਸੀਂ ਆਮ ਲੋਕਾਂ ਦੀ ਸਰਕਾਰ ਆ, ਆਮ ਆਦਮੀ ਪਾਰਟੀ, ਇੱਕ ਗੱਲ ਸਾਫ਼ ਆ ਕਿ ਇੱਥੇ ਆਮ ਲੋਕਾਂ ਵਾਸਤੇ ਕੁਝ ਵੀ ਨਹੀਂਗਾ। ਜਿੰਨੀਆਂ ਵੀ ਸਰਕਾਰਾਂ ਹੁਣ ਤਾਈਂ ਬਣੀਆਂ, ਉਹ ਧਨਾਟਾਂ ਦੀ ਚਾਕਰੀ ਕਰਦੀਆਂ ਰਹੀਆਂ। ਉਹ ਕੁਛ ਇੱਥੋਂ ਦੇ MLA Amolak Singh ਨੇ ਕੀਤਾ, ਜਿਹੜਾ ਕਿ ਪਿੰਡ Chandbhan ਦੇ ਵਿੱਚ ਜਿਸ ਤਰ੍ਹਾਂ ਦੀ ਗੁੰਡਾਗਰਦੀ ਕਰਵਾਈ, ਉਹ ਇੱਕ ਸ਼ੈਲਰ ਮਾਲਕ ਦੇ ਕਹਿਣ ਤੇ ਕਿ ਮੇਰੇ ਆ ਜਿਹੜੀ ਧੌਂਸ ਆ ਪਿੰਡ ਦੇ ਵਿੱਚ ਉਹ ਨਾ ਘਟ ਜੇ, ਤੇ MLA ਨੂੰ ਐਂ ਲੱਗਦਾ ਸੀ ਕਿ ਮੈਨੂੰ ਮੋਟਾ ਫੰਡ ਆਉਂਦਾ, ਮੈਨੂੰ ਇਹਨਾਂ ਦੇ ਰਾਹੀਂ ਜਿਹੜਾ ਉਹ ਮਹੀਨਾ ਮਿਲਦਾ, ਹਿੱਸੇ ਪੱਤੀ ਮਿਲਦੀ ਆ, ਜਿਹੜਾ ਕਿ ਉਹ ਮਾਲ ਲੋਡ ਕਰਨ ਦਾ ਜਾਂ ਹੋਰ ਸਾਰੇ ਠੇਕੇਦਾਰੀ ਦੇ ਪੱਲੇਦਾਰੀ ਦੇ ਉਹ ਠੇਕੇ ਲੈਂਦੇ ਆ, ਉਹਦੇ ਵਿੱਚੋਂ MLA ਨੂੰ ਹਿੱਸਾ ਪੱਤੀ ਇਹਨਾਂ ਗਮਦੂਰ ਸਿੰਘ ਹੋਰਾਂ ਵੱਲੋਂ ਜਾਂਦੀ ਆ, ਜਿਹੜਾ ਕਰਕੇ MLA ਨੇ ਗਮਦੂਰ ਸਿੰਘ ਹੋਣਾ ਦੀ ਮਦਦ ਕੀਤੀ ਤੇ ਪੁਲਿਸ ਨੂੰ ਇਸ਼ਾਰਾ ਕੀਤਾ ਕਿ ਧਰਨੇ ਤੇ ਸ਼ਾਂਤਮਈ ਧਰਨਾ ਜਿਹੜੇ ਲਾ ਕੇ ਬੈਠੇ ਨੇ ਲੋਕ, ਉਹਨਾਂ ਨੂੰ ਡਾਂਗਾ ਮਾਰ-ਮਾਰ ਕੇ ਉਠਾਓ। ਤੇ ਉਹੀ ਕਰਤੂਤ ਜਿਹੜੀ ਰਕੇਸ਼ ਕੁਮਾਰ ਨੇ ਕੀਤੀ। ਇੱਥੇ ਹੀ ਨਹੀਂ ਰੁਕਿਆ, ਪੁਲਿਸ ਦੀ ਇੱਕ ਹੋਰ ਹਰਾਮਜ਼ਾਦਗੀ ਸਾਹਮਣੇ ਆਈ ਕਿ ਲੋਕਾਂ ਦੇ ਘਰਾਂ ਦੇ ਵਿੱਚ ਵੜ-ਵੜ ਕੇ ਜਦੋਂ ਲੋਕਾਂ ਨੂੰ ਗ੍ਰਿਫਤਾਰ ਕਰਕੇ ਬੱਸਾਂ ਭਰ ਕੇ ਲਿਜਾ ਕੇ ਥਾਣਿਆਂ ਦੇ ਵਿੱਚ ਬੰਦ ਕਰਤਾ, ਉਹਨਾਂ ਤੇ ਅੰਨਾ ਤਸ਼ੱਦਦ ਕੀਤਾ। ਉਸ ਤੋਂ ਬਾਅਦ ਰਾਤ ਨੂੰ ਲੋਕਾਂ ਦੇ ਘਰਾਂ ਦੇ ਵਿੱਚ ਵੜ-ਵੜ ਕੇ ਲੋਕਾਂ ਦੇ ਸਮਾਨ ਦੀ ਭੰਨ ਤੋੜ ਕੀਤੀ, ਬਹੁਤ ਸਾਰਾ ਸਮਾਨ ਜਿਹੜਾ ਚਕਨਾਚੂਰ ਕੀਤਾ, ਲੋਕਾਂ ਦੀਆਂ ਗੱਡੀਆਂ ਤੱਕ, ਇੱਥੋਂ ਤੱਕ ਕਿ ਜਿਹੜਾ ਉਹ ਸਰਪੰਚ ਸੀਗਾ ਉਹਦੇ ਘਰ ਦੇ ਕੈਮਰੇ ਤੱਕ, ਉਹਦੀ ਗੱਡੀ ਤੱਕ ਜਾਂ ਹੋਰ ਸਾਰਾ ਸਮਾਨ ਜਿਹੜਾ ਪੁਲਿਸ ਨੇ ਤੋੜ-ਫੋੜ ਕੀਤੀ ਆ। ਜਿਹੜਾ ਸਮਾਨ ਗ੍ਰਿਫਤਾਰ ਹੋਏ ਸਾਥੀਆਂ ਦੇ ਕੋਲੋਂ ਉਹਨਾਂ ਨੇ ਖੋਇਆ ਖਿੰਜਿਆ ਪੈਸਾ ਧੇਲਾ, ਉਹਦੀ ਵੀ ਕੋਈ ਉੱਗ ਸੁੱਗ ਨਹੀਂ ਕਿ ਉਹ ਕਿੱਧਰ ਗਿਆ, ਪੁਲਿਸ ਨੇ ਕਿੱਥੇ ਰੱਖਿਆ। ਪੁਲਿਸ ਨੇ ਉਸ ਇੱਕ ਧਨਾਟ ਦੇ ਜਿਹੜਾ MLA ਦੇ ਕਹਿਣ ਤੇ ਉਹਦੇ ਮਗਰ ਮਗਰ ਜਿਹੜੀ ਪੂਛ ਮਾਰਦਿਆਂ ਹੋਇਆਂ ਇਹ ਸਾਰੇ ਕਾਸੇ ਨੂੰ ਅੰਜਾਮ ਦਿੱਤਾ। ਤੇ ਹੁਣ ਅਸੀਂ ਦੱਸਣਾ ਚਾਹੁੰਦੇ ਆ SSP Faridkot ਨੂੰ ਕਿ ਤੂੰ ਇਸ ਪਿੰਡ ਦੇ ਵਿੱਚ ਆ ਕੇ ਆਪਦੀ ਧੌਂਸ ਜਮਾ ਕੇ ਗਈ ਸੀ, 800-700 ਬੰਦਾ ਲਿਆ ਕੇ ਪੂਰੀ ਹਵਾ ਤੱਕ ਕੀਤੀ, ਗੁੰਡਾਗਰਦੀ ਕੀਤੀ ਪੁਲਿਸ ਨੇ। ਅੱਜ ਉਸ ਗੁੰਡਾਗਰਦੀ ਦਾ ਮੂੰਹ ਤੋੜਮਾ ਜਵਾਬ ਦੇਣ ਵਾਸਤੇ Chandbhan ਦੇ ਲੋਕ ਆ ਜਿਹੜੇ ਉਹ ਸੜਕਾਂ ਤੇ ਫੇਰ ਆਏ ਆ। ਜਿਹੜੇ ਲੋਕਾਂ ਨੂੰ ਤੁਸੀਂ ਕੁੱਟ-ਕੁੱਟ ਕੇ ਅੰਦਰਾਂ 'ਚ ਵਾੜਿਆ ਸੀ, ਘਰਾਂ 'ਚ ਵਾੜਿਆ ਸੀ ਤੇ ਪਿੰਡ ਛੱਡਣ ਲਈ ਮਜਬੂਰ ਕੀਤਾ ਸੀਗਾ, ਉਹ ਦੇਖ ਲੈਣਾ ਚਾਹੀਦਾ SSP Pragya Jain ਨੂੰ ਕਿ ਅੱਜ ਉਹ ਫੇਰ ਲੋਕ ਜਿਹੜੇ ਹਿੰਮਤ ਕਰਕੇ ਬਾਹਰ ਆਏ ਆ ਤੇ 10 ਤਰੀਕ ਨੂੰ ਜਿਹੜਾ ਵੱਡੀ ਗਿਣਤੀ ਦੇ ਵਿੱਚ SSP ਦਫ਼ਤਰ ਫਰੀਦਕੋਟ ਜਿਹੜਾ ਹੋ ਰਿਹਾ ਘਿਰਾਓ ਆ, ਉਹਦੇ ਵਿੱਚ ਵੀ ਸ਼ਾਮਲ ਹੋਣਗੇ। ਤੇ ਅਸੀਂ ਹੋਰ ਵੀ ਪੰਜਾਬ ਦੇ ਜਿੰਨੇ ਵੀ ਜੁਝਾਰੂ ਲੋਕ, ਜਿੰਨੇ ਵੀ ਇਨਸਾਫ ਪਸੰਦ ਲੋਕ ਆ, ਉਹਨਾਂ ਨੂੰ ਬੇਨਤੀ ਕਰਦੇ ਆ ਕਿ 10 ਤਰੀਕ ਨੂੰ SSP ਦਫ਼ਤਰ ਫਰੀਦਕੋਟ ਪਹੁੰਚੋ, ਕਿਉਂਕਿ ਇਸ ਤੋਂ ਵੱਡਾ ਜੁਰਮ ਆ ਜਿਹੜਾ, ਇਸ ਤੋਂ ਵੱਡਾ ਜ਼ਬਰ ਆ, ਉਹ ਲੋਕਾਂ ਦੇ ਨਾਲ ਨਹੀਂ ਹੋ ਸਕਦਾ। ਤੁਸੀਂ ਦੇਖਿਆ ਹੋਣਾ ਕਿ ਪੁਲਿਸ ਨੇ ਸ਼ਰੇਆਮ ਜਿਹੜਾ ਕੋਲੇ ਖੜ ਕੇ ਪ੍ਰਾਈਵੇਟ ਗੁੰਡਿਆਂ ਤੋਂ ਆਮ ਲੋਕਾਂ ਦੇ ਉੱਪਰ ਗੋਲੀਆਂ ਚਲਵਾਈਆਂ ਤੇ ਪੁਲਿਸ ਨੇ ਗੋਲੀਆਂ ਚਲਵਾਉਂਦਿਆਂ ਹੋਇਆਂ ਥੱਲਿਓਂ ਕੁਝ ਲੋਕ ਕਹਿ ਰਹੇ ਨੇ ਕਿ ਸਿੱਧੀ ਗੋਲੀ ਮਾਰ, ਸਿਰ ਦੇ ਵਿੱਚ ਮਾਰ, ਤੇ ਪਰ ਫਰੀਦਕੋਟ ਦੀ ਪੁਲਿਸ ਨੇ ਅੱਖਾਂ ਮੀਟੀਆਂ ਹੋਈਆਂ ਸੀ ਕਿ ਉਹਨਾਂ ਨੂੰ ਲੱਗਦਾ ਸੀ ਕਿ ਸ਼ਾਇਦ Chandbhan ਦੇ ਆ ਗਰੀਬ ਲੋਕਾਂ ਤੇ ਜ਼ਬਰ ਢਾਤਾ, ਗੁੰਡਾਗਰਦੀ ਕਰਤੀ ਆ, ਇਹ ਲੋਕ ਬੋਲਣਗੇ ਨਹੀਂ, ਇਹ ਘਰਾਂ ਚੋਂ ਨਹੀਂ ਨਿਕਲਣਗੇ। ਦੱਸਣਾ ਚਾਹੁੰਦੇ ਅਸੀਂ ਫਰੀਦਕੋਟ ਦੀ ਪੁਲਿਸ ਨੂੰ ਕਿ ਪੂਰੇ ਪੰਜਾਬ ਦੇ ਲੋਕ Chandbhan ਦੇ ਇਹਨਾਂ ਮਜ਼ਦੂਰਾਂ ਦੇ ਨਾਲ ਖੜੇ ਆ। ਜੇ ਤੁਹਾਡੇ 'ਚ ਹੁਣ ਕੋਈ ਹਿੰਮਤ ਹੋਈ ਤੇ ਕੋਈ ਹਰਕਤ ਕਰਕੇ ਦਿਖਾਇਆ ਜੇ, ਬੰਦੇ ਦੇ ਪੁੱਤ ਤੁਹਾਨੂੰ ਬਣਾ ਕੇ ਹਟਾਂਗੇ।
ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਫਰੀਦਕੋਟ ਦਾ ਪੁਲਿਸ ਪ੍ਰਸ਼ਾਸਨ ਇਹ ਕਹਿ ਰਿਹਾ ਕਿ ਕੋਈ ਨੁਕਸਾਨ ਨਹੀਂ ਹੋਇਆ। ਆਹ ਦੇਖੋ ਮੁੰਡੇ ਦੇ ਸ਼ਰਲੇ ਵੱਜੇ ਹੋਏ ਆ ਤੁਹਾਡੇ, ਅਸੀਂ ਇੱਥੇ ਦਿਖਾ ਰਹੇ ਹਾਂ ਕਿ ਆਹ ਸ਼ਰਲਾ ਵੱਜਿਆ ਹੋਇਆ ਉਹਦੇ ਗਲ ਤੇ ਜੀ। ਆਹ ਤੁਸੀਂ ਦੇਖ ਸਕਦੇ ਹੋ ਕਿ ਆਹ ਮੁੰਡਾ ਇਹ ਪਤਾ ਨਹੀਂ ਕਿੱਥੇ ਗਿਆ ਹੁਣ, ਜਾਣੀ ਇਹ ਪੁਲਿਸ ਤੋਂ ਛੁਪਿਆ ਹੋਇਆ ਜਾਂ ਲੁਕਿਆ ਹੋਇਆ, ਜੋ ਇਹਨਾਂ ਨੂੰ ਛਾਪੇ ਛੁਪੇ ਮਾਰਦੀ ਆ। ਜਾਣੀ ਇਹ ਪੁਲਿਸ ਆ ਜਿਹੜੀ ਆ, ਕੋਈ ਗੱਲ ਨਹੀਂ, ਜਿਹੜੀ ਇਹ ਪੁਲਿਸ ਆ ਮਤਲਬ ਇਹ ਦਾਅਵਾ ਕਰ ਰਹੀ ਕਿ ਕੁਛ ਹੋਇਆ ਹੀ ਨਹੀਂਗਾ। ਇਹ ਗਮਦੂਰ ਸਿੰਘ ਵਾਲੇ ਪਾਸਿਓਂ, ਗਮਦੂਰ ਸਿੰਘ ਵਾਲੀ ਧਿਰ ਤੋਂ ਜਿਹੜੀਆਂ ਗੋਲੀਆਂ ਚੱਲੀਆਂ ਉਹਦੇ ਨਾਲ ਮੁੰਡੇ ਦੇ ਗਲ 'ਚ ਸ਼ਰਲਾ ਵੱਜਿਆ ਹੋਇਆ। ਇਨਫੈਕਸ਼ਨ ਹੋ ਸਕਦੀ ਹੈ, ਬੰਦੇ ਦੀ ਮੌਤ ਹੋ ਸਕਦੀ ਹੈ, ਕੀ ਹੋ ਸਕਦਾ ਹੈ। ਜਾਣੀ ਇਸ ਗੱਲ ਦਾ ਜ਼ਿੰਮੇਵਾਰ ਰਜੇਸ਼ ਕੁਮਾਰ ਹੈ, ਇੱਥੋਂ ਦੀ SSP Pragya Jain ਜਿਹੜੀ ਝੂਠ ਮਾਰਦੀ ਹੈ, ਤੇ ਇੱਥੋਂ ਦਾ ਗਮਦੂਰ ਆ ਜਿਹੜਾ ਕਹਿੰਦਾ ਕਿ ਅਸੀਂ ਪਹਿਲਾਂ ਕਹਿੰਦਾ ਅਸੀਂ ਗੋਲੀ ਚਲਾਈ ਆ ਰੱਖਿਆ ਵਾਸਤੇ, ਹੁਣ ਕਹਿੰਦਾ ਅਸੀਂ ਕੋਈ ਗੋਲੀ ਚਲਾਈ ਨਹੀਂ ਹੈਗੀ। ਜਾਣੀ ਅਸੀਂ ਤੁਹਾਡੇ ਮਾਧਿਅਮ ਰਾਹੀਂ ਮੰਗ ਕਰਦੇ ਹਾਂ ਕਿ ਰਜੇਸ਼ ਕੁਮਾਰ ਤੇ, ਗਮਦੂਰ ਤੇ, ਉਹਦੇ ਭਰਾ ਤੇ, ਤੇ ਜਿਹੜੇ ਉਹਦੇ ਨਾਲ ਦੇ ਕੁੱਟਮਾਰ ਕਰਨ ਵਾਲੇ ਆ ਸਮੇਤ SHO ਤੇ, ਜਾਣੀ ਇਹ 307 ਦਾ ਪਰਚਾ ਹੋਣਾ ਚਾਹੀਦਾ। ਮਜ਼ਦੂਰਾਂ ਨੂੰ ਝੂਠੇ ਬੰਦ ਕੀਤਾ, ਉਹਨੂੰ ਰਿਹਾ ਕਰਨਾ ਚਾਹੀਦਾ।
ਇੱਕ ਗੱਲ ਮੈਂ ਰੱਖਣੀ ਸੀਗੀ, ਪੁਲਿਸ ਨੇ ਗੋਂਗਲੂਆਂ ਤੋਂ ਮਿੱਟੀ ਝਾੜਨ ਲਈ ਇੱਕ FIR ਕੀਤੀ ਝੂਠੀ ਮੂਠੀ ਜੀ। FIR ਕੀਤੀ 2554 59 ਅਸਲਾ ਐਕਟ ਦੀ। ਹਰਵਿੰਦਰ ਸਿੰਘ ਵਗੈਰਾ ਵਗੈਰਾ ਬੰਦਿਆਂ ਤੇ। ਅਸੀਂ ਇਹ ਮੰਗ ਕਰਦੇ ਹਾਂ ਕਿ ਜਿਹੜੇ ਬੰਦਿਆਂ ਦੇ ਸ਼ਰੇ ਵੱਜੇ ਆ ਉਹਨਾਂ ਨੂੰ ਐਡਮਿਟ ਕਰੋ, ਉਹਨਾਂ ਦੀ ਮੈਡੀਕਲ ਜਾਂਚ ਬੋਰਡ ਬਣਾਓ ਜਿਹਦੇ ਵਿੱਚ 3 ਘੱਟੋ ਘੱਟ ਜਿਹੜੇ ਡਾਕਟਰ ਹੋਣ, ਜਾਂਚ ਕਰੇ, ਉਹ ਇਹ ਪਤਾ ਲਾਵੇ ਕਿ ਅੰਦਰ ਸ਼ਰੇ ਹੈਗੇ ਆ ਜਿੱਥੇ ਜਿੱਥੇ ਵੱਜੇ ਆ। ਉਹਨਾਂ ਦੇ ਬਿਆਨਾਂ ਤੇ ਇਹਨਾਂ ਦੇ ਪਰਚੇ ਦਰਜ ਹੋਣੇ ਚਾਹੀਦੇ ਆ, ਕਿਉਂਕਿ ਹੁਣ ਸਟੇਟ ਨੇ, ਪੁਲਿਸ ਨੇ ਆਪਦੇ ਵੱਲੋਂ ਪਰਚਾ ਦਿੱਤਾ ਹੈ ਤਾਂ ਜਦੋਂ ਮਰਜ਼ੀ ਰੱਦ ਕਰ ਸਕਦੇ ਆ। ਅਸੀਂ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਦਾਖਲ ਕਰਕੇ ਇਹਨਾਂ ਦੇ ਬਿਆਨਾਂ ਤੇ ਉਹਨਾਂ ਦੇ ਜਿਹੜਾ ਨਿੱਜੀ ਤੌਰ ਤੇ ਪਰਚਾ ਹੋਣਾ ਚਾਹੀਦਾ।
ਜੀ, ਜਿਹੜੀ ਪਰਸੋਂ ਦੀ ਮਤਲਬ ਸੰਘਰਸ਼ ਹੈ, SSP ਦਫ਼ਤਰ ਘੇਰਨਾ, ਉਹਦੇ ਵਿੱਚ ਕਿਹੜੀਆਂ ਮੁੱਖ ਮੰਗਾਂ ਨੇ ਜਿਹਨੂੰ ਲੈ ਕੇ ਉਹ ਸੰਘਰਸ਼ ਹੈ?
ਪਹਿਲੀ ਮੰਗ ਤਾਂ ਇਹ ਆ ਕਿ ਜਿਹੜੇ ਬੇਗੁਨਾਹ ਲੋਕ ਆ ਉਹਨਾਂ ਨੂੰ ਰਿਹਾ ਕੀਤਾ ਜਾਵੇ, ਝੂਠੇ ਪਰਚੇ ਜਿਹੜੇ ਉਹ ਰੱਦ ਕੀਤੇ ਜਾਣ। ਜਿਹੜੇ ਲੋਕਾਂ ਨੇ ਗੋਲੀ ਚਲਾਈ ਆ, ਜਿਨ੍ਹਾਂ ਲੋਕਾਂ ਨੇ ਸਾਰੇ ਮਾਮਲੇ ਨੂੰ ਤੂਲ ਦੇਣ ਲਈ ਸ਼ਹਿ ਦਿੱਤੀ ਆ, ਚਾਹੇ ਉਹਦੇ ਵਿੱਚ MLA ਮੁਲਕ ਸਿੰਘ ਆ, ਚਾਹੇ ਜੈਤੋ ਦਾ SHO ਆ, ਚਾਹੇ ਜਿਹੜੇ ਕੁਝ ਗਮਦੂਰ ਵਰਗੇ ਹੋਰ ਲੋਕ ਆ, ਉਹਨਾਂ ਸਾਰਿਆਂ ਦੇ ਖਿਲਾਫ ਇਰਾਦਾ ਕਤਲ, SC ST act ਤੇ ਹੋਰ ਬਣਦੀਆਂ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਸੀਖਾਂ ਪਿੱਛੇ ਬੰਦ ਕੀਤਾ ਜਾਵੇ। ਸਾਰੇ ਮਾਮਲੇ ਦੀ ਜਿਹੜੀ ਆ ਨਿਆਂਇਕ ਜਾਂਚ ਕਰਾ ਕੇ ਜਿਹੜੇ ਤਮਾਮ ਜਿਹੜੇ ਚਾਹੇ ਸਿਵਲ ਨਾਲ ਚਾਹੇ ਪੁਲਿਸ ਨਾਲ ਸੰਬੰਧਿਤ ਅਧਿਕਾਰੀ ਆ, ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਜਿਹੜੀ ਆ ਹੋਵੇ। ਤੇ ਜਿੰਨੇ ਲੋਕਾਂ ਦਾ ਤਮਾਮ ਮਜ਼ਦੂਰਾਂ ਦੇ ਘਰਾਂ ਦਾ ਚਾਹੇ ਤੋੜ ਫੋੜ ਆ, ਚਾਹੇ ਗੱਡੀਆਂ ਦੀ ਭੰਨ ਤੋੜ ਆ, ਚਾਹੇ ਹੋਰ ਕੋਈ ਮਾਲੀ ਨੁਕਸਾਨ ਹੋਇਆ, ਉਹਨਾਂ ਸਾਰੇ ਮਾਲੀ ਨੁਕਸਾਨ ਦੀ ਜਿਹੜੀ ਭਰਪਾਈ ਆ ਉਹ ਸਰਕਾਰ ਜਿਹੜੀ ਆ ਉਹ ਕਰੇ, ਤਾਂ ਜਾ ਕੇ ਜਿਹੜਾ ਇਹ ਸੰਘਰਸ਼ ਜਿਹੜਾ ਉਹ ਬੰਦ ਹੋਣਾ। ਨਹੀਂ ਤਾਂ ਇਹ ਸੰਘਰਸ਼ 10 ਫਰਵਰੀ ਨੂੰ SSP ਦਫ਼ਤਰ ਦੇ ਘਿਰਾਓ ਨਾਲ ਸ਼ੁਰੂ ਹੋਊਗਾ ਤਾਂ ਅਖੀਰ ਕਿੱਥੋਂ ਤੱਕ ਜਾਂਦਾ, ਜਿੱਥੋਂ ਤੱਕ ਸਰਕਾਰ ਨੇ ਪ੍ਰਸ਼ਾਸਨ ਨੇ ਲਿਜਾਣਾ ਹੋਇਆ ਉੱਥੋਂ ਤੱਕ ਇਹ ਸੰਘਰਸ਼ ਜਿਹੜਾ ਜਾਊਗਾ।
ਜੀ ਜੀ ਬਾਈ ਜੀ।
ਉਹਦੇ 'ਚ ਇਹ ਹੈਗਾ ਕਿ ਤਿੰਨ ਨੌਜਵਾਨ ਸਰਪੰਚ ਸਮੇਤ ਆ ਜਿਹੜੇ ਪੁਲਿਸ ਨੇ ਦੁਬਾਰਾ ਰਿਮਾਂਡ ਤੇ ਲਏ ਆ। ਪਹਿਲਾਂ ਹੀ ਬਹੁਤ ਜ਼ਿਆਦਾ ਸਰਪੰਚ ਆ ਜਿਹੜਾ ਉਹਦਾ ਕੁੱਟਮਾਰ ਬਹੁਤ ਜ਼ਿਆਦਾ ਹੋਈ ਹੈਗੀ ਆ। ਪੁਲਿਸ ਆਪਦੀਆਂ ਕੋਝੀਆਂ ਹਰਕਤਾਂ ਤੋਂ ਬਾਜ ਆ ਜੇ। ਅਸੀਂ ਚਾਹੁੰਦੇ ਹੈਗੇ ਆ ਕਿ ਜਿਹੜਾ ਰਿਮਾਂਡ ਲਿਆ ਹੈਗਾ ਉਹਨੂੰ ਬਿਲਕੁਲ ਆ ਜਿਵੇਂ ਆਪਾਂ ਕਹਿ ਦਈਏ ਕਿ ਉਹਨੂੰ ਇਹ ਬੰਦ ਕੀਤਾ ਜਾਵੇ ਇਹ ਕੰਮ। ਤਾਂ ਮਜ਼ਦੂਰਾਂ ਦੀਆਂ ਜਿਹੜੀਆਂ ਮੰਗਾਂ ਨੇ, ਜਿਹੜੀ ਐਕਸ਼ਨ ਕਮੇਟੀ ਬਣੀ ਹੈਗੀ ਆ ਉਹਦੇ ਆਧਾਰ ਤੇ ਮੰਗਾਂ ਮੰਨੀਆਂ ਜਾਣ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਆਪਾਂ ਕਹੀਏ ਟ੍ਰੇਲਰ ਸੀਗਾ, ਆਉਣ ਵਾਲੇ ਦਿਨਾਂ ਦੇ ਵਿੱਚ ਆਉਣ ਵਾਲੀ 10 ਫਰਵਰੀ ਨੂੰ ਆ ਜਿਹੜੀ ਪੂਰੀ ਸੋਰੀ ਫਿਲਮ ਇੱਥੋਂ ਦੀ SSP ਨੂੰ, ਫਰੀਦਕੋਟ ਦੀ SSP ਨੂੰ ਦਿਖਾਵਾਂਗੇ ਔਰ ਇਹਨਾਂ ਦੇ ਅਗਲੇ ਪਿਛਲੇ ਵੀ ਯਾਦ ਰੱਖਣਗੇ।
ਜੀ ਬਹੁਤ।